ਰੱਬ ਦਾ ਸ਼ੁਕਰ ਏ, ਮਿਹਨਤ ਦਾ ਫਲ ਮਿਲ ਰਿਹਾ ਏ।
ਘਰ 'ਚ ਸ਼ਾਂਤੀ ਹੋਵੇ, ਇਹੀ ਸਭ ਤੋਂ ਵੱਡੀ ਗੱਲ ਏ।
ਸੁੱਖ ਜਦੋਂ ਵੱਧ ਲੱਗਣ ਲੱਗ ਪਏ, ਦਿਲ ਆਪੇ ਡਰਨ ਲੱਗ ਜਾਂਦਾ ਏ।
ਵਾਹ ਭਈ, ਗੁਰਪ੍ਰੀਤ ਦਾ ਘਰ ਤਾਂ ਚਮਕਣ ਲੱਗ ਪਿਆ।
ਉਹਨਾਂ ਦਾ ਸੁੱਖ ਤਾਂ ਮੈਨੂੰ ਚੁੱਭਦਾ ਏ।
ਫਿਰ ਜੋ ਕਰਨਾ ਹੈ, ਚੁੱਪਚਾਪ ਕਰ।
ਮੰਮੀ ਜੀ, ਹੋਰ ਸਬਜ਼ੀ ਲੈ ਲਓ।
ਨਾ ਧੀਏ, ਮਨ ਭਾਰਾ ਜਿਹਾ ਏ।
ਇਹ ਖੁਸ਼ੀ ਜ਼ਿਆਦਾ ਦਿਨ ਨਹੀਂ ਟਿਕਣੀ।
ਪਤਾ ਨਹੀਂ ਮੈਨੂੰ ਨੀਂਦ ਕਿਉਂ ਨਹੀਂ ਆ ਰਹੀ, ਮਨ ਅਜੀਬ ਜਿਹਾ ਭਾਰਾ ਏ।
ਅੱਜ ਰਾਤ ਕੰਮ ਮੁਕਾਉਣਾ ਹੀ ਪੈਣਾ।
ਗੁਰਪ੍ਰੀਤ, ਕੁਝ ਠੀਕ ਨਹੀਂ ਲੱਗਦਾ। ਜਿਵੇਂ-ਜਿਵੇਂ ਇਹ ਧਾਗਾ ਬੰਨ੍ਹ ਦਿੱਤਾ ਜਾਊਗਾ, ਉਹਨਾਂ ਦੀ ਕਿਸਮਤ ਵੀ ਬੰਨ੍ਹੀ ਜਾਊਗੀ।
ਸਰੀਰ ਵਿੱਚ ਤਾਕਤ ਹੀ ਨਹੀਂ ਰਹੀ, ਪਤਾ ਨਹੀਂ ਕੀ ਹੋ ਰਿਹਾ ਮੈਨੂੰ।
ਪਹਿਲਾਂ ਕਦੇ ਇਸ ਤਰ੍ਹਾਂ ਨਹੀਂ ਹੋਇਆ। ਮੈਨੂੰ ਡਰ ਲੱਗ ਰਿਹਾ ਏ।
ਇਹ ਸਿਰਫ਼ ਥਕਾਵਟ ਨਹੀਂ, ਕੁਝ ਹੋਰ ਏ।
ਪਤਾ ਨਹੀਂ ਕਿਉਂ ਅਚਾਨਕ ਸਾਡੇ ਘਰ ਨੂੰ ਕਿਸ ਦੀ ਨਜ਼ਰ ਲੱਗ ਗਈ ਆ।
ਪੈਸੇ ਇੱਥੇ ਤਾਂ ਪੂਰੇ ਨਹੀਂ ਨੇ।
ਮਿਹਨਤ ਸਭ ਕਰ ਲਈ, ਫਿਰ ਵੀ ਸਭ ਹੱਥੋਂ ਨਿਕਲ ਰਿਹਾ ਏ।
ਅੱਜ ਸਾਰੇ ਮੇਰੇ ਹੱਥਾਂ ਦੀ ਚਾਹ ਪੀ ਲਓ। ਬਹੁਤ ਖੁਸ਼ ਹਾਂ ਮੈਂ ਅੱਜ।
ਅੱਜ ਇਹ ਬਹੁਤ ਖੁਸ਼ ਹੈ, ਲੱਗਦਾ ਕਰਤਾ ਕੰਮ ਉਹਨਾਂ ਦਾ।
ਮਨ ਵੀ ਹੁਣ ਸਰੀਰ ਵਰਗਾ ਹੀ ਥੱਕ ਗਿਆ ਏ।
ਮੁੰਡੇ ਦਾ ਕੰਮ ਵੀ ਬੰਦ ਹੋ ਗਿਆ। ਰਾਤ ਨੂੰ ਡਰ ਲੱਗਦਾ ਰਹਿੰਦਾ ਹੈ। ਇਹ ਸਾਡੇ ਤੇ ਕਿਸੇ ਨੇ ਕਾਲਾ ਜਾਦੂ ਕੀਤਾ ਲੱਗਦਾ ਹੈ।
ਬੇਬੇ, ਇਹ ਚੁੱਪੀ ਡਰਾਉਣੀ ਹੋ ਰਹੀ ਏ।
ਗਲਤ ਹੋ ਰਿਹਾ ਏ ਤੇ ਕਰਨ ਵਾਲੀ ਵੀ ਮੈਨੂੰ ਉਹੀ ਲੱਗਦੀ ਜਿਸ ਦਾ ਨਾਮ ਹਮੇਸ਼ਾ ਆਉਂਦਾ ਹੈ।
ਹੋਰ ਭੈਣੇ, ਮੈਂ ਸੁਣਿਆ ਕਿ ਸ਼ਿੰਦੋ ਦਾ ਮੁੰਡਾ ਵੀ ਕੰਮ ਤੋਂ ਕੱਢ ਦਿੱਤਾ।
ਆਓ ਭੈਣ ਜੀ, ਸਭ ਠੀਕ ਤਾਂ ਐ? ਬਹੁਤ ਘਬਰਾਏ ਲੱਗਦੇ ਹੋ।
ਸਭ ਕੁਝ ਠੀਕ ਨਹੀਂ ਹੁੰਦਾ, ਕੁਝ ਕੀਤਾ ਵੀ ਜਾਂਦਾ ਏ ਤੇ ਮੇਰਾ ਰੱਬ ਆਪੇ ਦੇਖ ਲੂੰਗਾ ਕਰਨ ਕਰਾਉਣ ਵਾਲਿਆਂ ਨੂੰ।
ਬੇਬੇ, ਇਹ ਤੇ ਚਾਚੀ ਆ ਰਹੀ ਆਪਣੇ ਘਰ ਹੀ।
ਸਤਿ ਸ਼੍ਰੀ ਅਕਾਲ ਬੇਬੇ, ਠੀਕ ਠਾਕ ਹੋ ਤੁਸੀਂ?
ਸੋਚਿਆ ਚਾਹ ਪਾਣੀ ਪੁੱਛ ਲਾਂ। ਅੱਜ ਮਹਿਮਾਨ ਆਏ ਸੀ ਘਰ, ਚਾਹ ਜ਼ਿਆਦਾ ਬਣ ਗਈ ਸੀ।
ਚਾਹ ਬਣ ਗਈ ਸੀ, ਪਰ ਇਹ ਦੱਸ, ਹਰ ਵਾਰ ਚਾਹ ਜ਼ਿਆਦਾ ਬਣ ਜਾਵੇ ਤੇ ਸਾਨੂੰ ਕਿਉਂ ਦੇ ਦੇਣੀ ਏ? ਮਹਿਮਾਨ ਤਾਂ ਕੱਲ ਵੀ ਆਏ ਸੀ, ਉਸ ਦਿਨ ਵੀ ਬਾਕੀ ਚਾਹ ਸਾਨੂੰ ਦੇ ਗਈ। ਇੰਨਾ ਪਿਆਰ ਕਦੋਂ ਤੋਂ ਆ ਗਿਆ?
ਨਹੀਂ ਬੇਬੇ, ਉਹ ਮੈਂ ਤਾਂ ਸੋਚਿਆ ਸੀ ਤੁਸੀਂ ਥੱਕੇ ਹੋਵੋਗੇ, ਇਸ ਕਰਕੇ ਲਿਆਈ ਸੀ, ਕੋਈ ਹੋਰ ਤਾਂ ਗੱਲ ਨਹੀਂ।
ਜਸਵਿੰਦਰ, ਝੂਠ ਨਾ ਬੋਲ। ਤੇਰੀਆਂ ਅੱਖਾਂ ਚਾਹ ਲਿਆਉਂਦੀਆਂ ਨਹੀਂ, ਕੁਝ ਲੁਕਾਉਂਦੀਆਂ ਨੇ। ਦੱਸ, ਕੀ ਗੱਲ ਹੈ?
ਬੇਬੇ, ਕਿਰਪਾ ਕਰਕੇ ਤੁਸੀਂ ਮੈਨੂੰ ਗਲਤ ਨਾ ਸਮਝੋ, ਤੁਹਾਡੀ ਧੀਆਂ ਵਰਗੀ ਆ ਮੈਂ।
ਜਸਵਿੰਦਰ, ਸੱਚ ਲੁਕਦਾ ਨਹੀਂ, ਅੱਖਾਂ ਸਭ ਬਿਆਨ ਕਰ ਦਿੰਦੀਆਂ ਨੇ।
ਮੈਂ ਕੁਝ ਵੀ ਗਲਤ ਨਹੀਂ ਕੀਤਾ ਬੇਬੇ। ਰੱਬਾ, ਇਹ ਗੱਲ ਕਿਸ ਪਾਸੇ ਮੁੜਨੀ ਹੈ? ਕਿਰਪਾ ਕਰੋ ਤੁਸੀਂ।
ਬੇਬੇ, ਮੇਰੇ ਹੱਥ ਵਿੱਚ ਕੁਝ ਵੀ ਨਹੀਂ ਸੀ। ਮੈਂ ਤਾਂ ਸਿਰਫ ਨੇਕੀ ਹੀ ਸੋਚੀ ਸੀ। ਬੇਬੇ, ਗੱਲ ਹੋਰ ਵੱਧਦੀ ਜਾ ਰਹੀ ਏ। ਮੈਨੂੰ ਸਮਝ ਨਹੀਂ ਆ ਰਿਹਾ ਤੁਸੀਂ ਕਿੰਜ ਗੱਲ ਕਰ ਰਹੇ ਹੋ।
ਸੱਚ ਆਪਣੇ ਆਪ ਪਰਛਾਵੇਂ ਵਾਂਗੂ ਆ ਕੇ ਖੜ ਜਾਂਦਾ ਏ। ਓ ਬੇਬੇ ਬਹੁਤ ਸਿਆਣੀ ਬਣਦੀ ਏ, ਇਹਦੇ ਘਰ ਹੁਣ ਉੱਲੂ ਬੋਲਣਗੇ।
ਬਹੁਤ ਪਿਆਰ ਕਰਦੀ ਆ ਨਾ ਆਪਣੇ ਪੋਤਰੇ ਨੂੰ। ਹੁਣ ਤਰਸ ਜੂਗੀ ਉਹਦੀ ਆਵਾਜ਼ ਸੁਣਨ ਨੂੰ ਵੀ ਆ।
ਹੁਣ ਖੇਡ ਅਸਲ ਵਿੱਚ ਸ਼ੁਰੂ ਹੋਵੇਗੀ।